ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਤੁਹਾਡਾ ਦੋਸਤ, ਤੁਹਾਡਾ ਹਮਸਫਰ T S Madaan. ਮੇਰੀ Punjabi ਦੇ ਵਿੱਚ ਇਹ ਪਹਿਲੀ ਵੀਡੀਓ ਹੈ, hindi ਦੇ ਵਿੱਚ ਬਣਾਈਆਂ, ਇੰਗਲਿਸ਼ 'ਚ ਬਣਾਈਆਂ। ਲੈਂਗੁਏਜ ਕੋਈ ਵੀ ਹੋਵੇ, ਆਪਣਾ ਮੈਸੇਜ ਤੁਹਾਡੇ ਤੱਕ ਪਹੁੰਚਾਉਣਾ ਹੈ। Punjabi ਦੀ ਵੀਡੀਓ ਇਸ ਵਾਸਤੇ ਬਣਾ ਰਿਹਾ ਕਿ ਇਹਦੇ ਵਿੱਚ ਮੈਂ ਅੱਜ ਡਿਸਕਸ ਕਰ ਰਿਹਾ ਕਿ Udta Punjab movie ਦੀ controversy ਹੈ ਕੀ। ਜਦੋਂ ਫਿਲਮ ਬਣੀ, ਜਦੋਂ ਫਿਲਮ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਪੰਜਾਬ ਦੀ drugs ਦੀ ਪ੍ਰੋਬਲਮ ਨੂੰ ਇਹਦੇ ਵਿੱਚ ਦਿਖਾਇਆ ਗਿਆ ਹੈ, ਤੇ ਸਾਰੇ ਪੰਜਾਬੀਆਂ ਨੂੰ ਮੇਰੇ ਸਮੇਤ ਥੋੜ੍ਹੀ ਸ਼ਰਮ ਆਈ ਕਿ ਸਾਡਾ ਨਾਮ ਬਦਨਾਮ ਹੋਏਗਾ, ਸਾਡੀ ਸਟੇਟ ਦਾ ਨਾਮ ਖਰਾਬ ਹੋਏਗਾ। ਪਹਿਲੀ ਚੀਜ਼ ਤੇ ਸੋਚਣ ਵਾਲੀ ਹੈ ਕਿ ਜੇ drugs ਪੰਜਾਬ ਦੇ ਵਿੱਚ ਹੈਗੀਆਂ, ਸਿਰਫ ਨਾਮ ਖਰਾਬ ਹੋਣ ਦਾ ਹੀ ਸਾਨੂੰ ਡਰ ਲੱਗਦਾ ਹੈ ਜਾਂ ਬੱਚੇ ਖਰਾਬ ਹੋਣ ਦਾ ਵੀ ਡਰ ਲੱਗਦਾ ਹੈ? ਦੂਸਰੀ ਗੱਲ ਹੈ ਕਿ ਇਹਦਾ ਕਾਰਨ ਕੌਣ ਹੈ, ਕੌਣ ਰਿਸਪੌਂਸਿਬਲ ਹੈ, ਕਿਹਦੇ ਕਰਕੇ ਇਹ drugs ਸਾਡੇ ਜਵਾਨਾਂ ਦੇ ਵਿੱਚ, ਸਾਡੇ ਨੌਜਵਾਨ ਨਸਲ ਦੇ ਵਿੱਚ ਆ ਗਈ। ਕਸੂਰਵਾਰ ਸਿਰਫ ਤੇ ਸਿਰਫ ਅਸੀਂ ਹਾਂ, ਵੀ ਮੈਂ, ਤੁਸੀਂ ਸਭ ਮਿਲ ਕੇ ਅਸੀਂ ਉਹ ਸਾਰੇ ਕੰਮ ਕੀਤੇ ਜਿਹਦੇ ਕਰਕੇ ਸਾਡੇ ਆਪਣੇ ਹੀ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ, ਚਾਹੇ ਉਹ ਸਾਡੇ ਰਿਸ਼ਤੇਦਾਰ ਨੇ, ਚਾਹੇ ਸਾਡੇ ਉਹ ਦੋਸਤ ਮਿੱਤਰ ਨੇ, ਚਾਹੇ ਸਾਡੇ ਆਂਢੀ ਗੁਆਂਢੀ ਨੇ, ਅਗਰ ਸਾਡੇ ਬੱਚਿਆਂ ਨੂੰ ਅਗਰ ਸਾਡੇ ਬੱਚਿਆਂ ਨੂੰ drugs ਦੀ ਆਦਤ ਪਈ ਹੈ ਤੇ ਉਹਦੇ ਰਿਸਪੌਂਸਿਬਲ ਸਿਰਫ ਤੇ ਸਿਰਫ ਅਸੀਂ ਹੈਗੇ ਹਾਂ। ਵੈਰੀ ਸਿੰਪਲ, ਘਰ ਦੇ ਵਿੱਚ ਜੋ ਅਸੀਂ ਕਰਦੇ ਹਾਂ, ਸਾਡਾ ਬੱਚਾ ਉਹੀ ਤੇ ਦੇਖਦਾ ਹੈ ਔਰ ਉਹੀ ਕਰਦਾ ਹੈ। ਜੇ ਮੈਂ ਆਪਣੀ ਸ਼ਰਟ ਦਾ ਇੱਕ ਬਟਨ ਖੋਲ੍ਹ ਕੇ ਚੱਲਣਾ ਸ਼ੁਰੂ ਕਰ ਦੇਵਾਂ ਤੇ ਮੇਰਾ ਬੱਚਾ ਆਪਣੀ ਸ਼ਰਟ ਦੇ ਦੋ ਬਟਨ ਖੋਲ੍ਹ ਕੇ ਚੱਲਣਾ ਸ਼ੁਰੂ ਕਰ ਦੇਵੇਗਾ। ਕਸੂਰ ਕਿਹਦਾ? ਪਹਿਲਾ ਬਟਨ ਖੋਲ੍ਹਣ ਵਾਲੇ ਦਾ। ਜੇ ਮੈਂ ਆਪਣੀ ਸ਼ਰਟ ਦੇ ਦੋ ਬਟਨ ਬੰਦ ਕਰਾਂ ਤਦ ਜਾ ਕੇ ਕਿਧਰੇ ਮੁਸ਼ਕਿਲ ਦੇ ਨਾਲ ਮੇਰਾ ਬੱਚਾ ਇੱਕ ਬਟਨ ਬੰਦ ਕਰਦਾ ਹੈ। ਇਹਦਾ ਮਤਲਬ ਸ਼ੁਰੂਆਤ ਤੇ ਫਿਰ ਸਾਡੇ ਤੋਂ ਹੋਈ ਨਾ, ਸਾਰੇ ਪੇਰੈਂਟਸ ਤੋਂ ਹੋਈ ਨਾ, ਮਾਂ ਪਿਓ ਤੋਂ ਹੋਈ ਨਾ। ਜਦੋਂ ਅਸੀਂ ਸੌਣ ਲੱਗਿਆ ਇੱਕ ਟ੍ਰੈਂਕੁਲਾਈਜ਼ਰ ਖਾ ਲੈਂਦੇ ਹਾਂ ਕਿ ਜੀ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਤੇ ਨੀਂਦ ਦੀ ਗੋਲੀ ਚਾਹੀਦੀ ਹੈ। ਮੇਰੀ ਇੱਕ ਗੋਲੀ ਤੇ ਉਹਦੀਆਂ ਦੋ ਗੋਲੀਆਂ, ਮੇਰਾ ਸ਼ਰਾਬ ਦਾ ਇੱਕ ਪੈਗ ਤੇ ਬੱਚਿਆਂ ਦੇ ਸ਼ਰਾਬ ਦੇ ਦੋ ਪੈਗ, ਮੇਰੀ ਇੱਕ ਗਲਤੀ ਤੇ ਬੱਚਿਆਂ ਦੀ ਦੋ ਗਲਤੀ। ਤੇ ਜੇ ਸਾਡੇ ਬੱਚੇ ਉਸ ਪਾਸੇ ਪੈ ਗਏ ਨੇ ਤੇ ਮੇਰੇ ਵੀਰੋ ਤੇ ਮੇਰੀਆਂ ਭੈਣਾਂ, ਕਸੂਰ ਫਿਰ ਸਾਡਾ ਹੀ ਹੈਗਾ ਜੇ।
ਅਗਲੀ ਗੱਲ ਆਉਂਦੀ ਹੈ ਗਾਲਾਂ ਕੱਢਣ ਦੀ। ਫਿਲਮ ਦੇ ਵਿੱਚ ਬਹੁਤ ਜ਼ਿਆਦਾ ਗਾਲਾਂ ਕੱਢੀਆਂ, ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਅਸੀਂ ਆਪਣੇ ਘਰ ਦੇ ਵਿੱਚ ਆਪਣੀ ਬੋਲੀ ਇਹੋ ਜਿਹੀ ਬਣਾ ਲਈ ਹੈ ਔਰ ਗਾਲਾਂ ਕੱਢਣ ਵਾਲੇ ਨੂੰ ਪਤਾ ਵੀ ਨਹੀਂ ਹੁੰਦਾ ਕਿ ਗਾਲਾਂ ਕੱਢ ਰਹੇ ਨੇ। ਸਾਡੀ ਬੋਲੀ ਦਾ, ਸਾਡੀ ਲੈਂਗੁਏਜ ਦਾ ਪਾਰਟ ਬਣ ਗਏ। ਜੇ ਸਾਨੂੰ ਸ਼ਰਮ ਆਂਦੀ ਹੈ ਕਿ ਇਹੋ ਜਿਹੀ ਫਿਲਮ ਕਿਉਂ ਦਿਖਾਈ ਗਈ, ਤਾਂ ਸਾਨੂੰ ਆਪਣਾ ਕਲਚਰ ਬਦਲਣਾ ਪਏਗਾ, ਸਾਨੂੰ ਆਪਣਾ ਰਹਿਣਾ ਸਹਿਣਾ, ਸਾਨੂੰ ਆਪਣਾ ਲਾਈਫ ਸਟਾਈਲ, ਸਾਨੂੰ ਆਪਣੀ ਬੋਲੀ ਥੋੜ੍ਹੀ ਚੇਂਜ ਕਰਨੀ ਪਏਗੀ, ਥੋੜ੍ਹਾ ਉਹਦੇ ਵਿੱਚ ਸੁਧਾਰ ਲਿਆਉਣਾ ਪਏਗਾ। ਇੱਕ ਛੋਟਾ ਜਿਹਾ ਜੋਕ ਬਚਪਨ ਸੁਣਿਆ ਸੀ ਕਿ ਇੱਕ ਕੁੜੀ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਪਾਪਾ ਪਾਪਾ ਵੀਰਾ ਮੈਨੂੰ ਭੈਣ ਦੀ ਗਾਲ ਕੱਢਦਾ ਪਿਆ ਜੇ। ਤੇ ਪਾਪਾ ਕਹਿੰਦਾ, ਬੁਲਾ ਉਹਨੂੰ, ਉਹਦੀ ਮੈਂ ਭੈਣ ਨੂੰ। ਯਾਨੀ ਨਾ ਭਰਾ ਨੂੰ ਪਤਾ ਹੈ ਕਿ ਗਾਲ ਦਾ ਮਤਲਬ ਕੀ ਹੈ, ਨਾ ਪਿਓ ਨੂੰ ਪਤਾ ਹੈ ਗਾਲ ਦਾ ਮਤਲਬ ਕੀ ਹੈ। ਜ਼ੁਬਾਨ ਅਸੀਂ ਗੰਦੀ ਕਰ ਚੁੱਕੇ ਹਾਂ। My dear brothers, my dear sisters, my dear sons, my dear daughters, ਜ਼ਿੰਦਗੀ ਦੇ ਵਿੱਚ ਜੇ ਅੱਗੇ ਲੰਘਣਾ ਹੈ ਤਾਂ ਸਾਰੇ ਹੀ ਨਸ਼ੇ ਛੱਡਣੇ ਪੈਣਗੇ, ਚਾਹੇ ਉਹ ਨਸ਼ੇ drugs ਨੇ, ਚਾਹੇ ਉਹ ਨਸ਼ੇ ਬੋਲਣ ਦੇ ਨੇ, ਚਾਹੇ ਉਹ ਨਸ਼ੇ ਗਲਤ ਦੇਖਣ ਦੇ ਨੇ, ਸਾਰੇ ਨਸ਼ੇ ਛੱਡਣੇ ਪੈਣਗੇ। ਨਹੀਂ ਤਾਂ udta ਪੰਜਾਬ ਬਣੇਗੀ ਤੇ ਸਾਨੂੰ ਸ਼ਰਮ ਆਏਗੀ, ਅਸੀਂ ਕੁਝ ਕਰ ਵੀ ਨਹੀਂ ਪਾਵਾਂਗੇ।